ਸਤਿ ਸ਼੍ਰੀ ਅਕਾਲ ਜੀ, Truthway English School ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਕਰਨ ਜਾ ਰਹੇ ਹਾਂ Verbs। Verbs ਤੋਂ ਬਿਨਾਂ ਆਪਾਂ ਇੰਗਲਿਸ਼ ਦਾ ਕੋਈ ਵੀ ਸੈਂਟੈਂਸ ਨਹੀਂ ਬਣਾ ਸਕਦੇ। ਵਰਬ ਦੀਆਂ ਤਿੰਨ ਫਾਰਮਾਂ ਹੁੰਦੀਆਂ ਆ, ਪਹਿਲੀ, ਦੂਜੀ ਤੇ ਤੀਜੀ। ਤਿੰਨਾਂ ਦਾ ਮਤਲਬ ਸੇਮ ਹੁੰਦਾ ਆ, ਪਰ ਕਿਹੜੀ ਵਰਬ ਆਪਾਂ ਕਿੱਥੇ ਵਰਤਣੀ ਆ, ਇਹ ਜਦੋਂ ਤੁਸੀਂ ਪ੍ਰੋਪਰ ਸਾਡੇ ਤੋਂ ਟ੍ਰੇਨਿੰਗ ਲਓਗੇ ਫਿਰ ਸਮਝ ਆਊਗਾ। ਫਿਲਹਾਲ ਆਪਾਂ ਇਹ ਸਿੱਖਣ ਜਾ ਰਹੇ ਹਾਂ ਕਿ ਇੰਗਲਿਸ਼ ਦੀ ਕਿਹੜੀ ਵਰਬ ਦਾ ਕੀ ਮਤਲਬ ਆ।
ਆਪਣੀ ਅੱਜ ਦੀ ਫਰਸਟ ਵਰਬ ਆ ਜੀ ਕੰਪੈਲ। ਕੰਪੈਲ ਦੀ ਸੈਕਿੰਡ ਵਰਬ ਹੁੰਦੀ ਆ ਕੰਪੈਲਡ, ਥਰਡ ਵਰਬ ਹੁੰਦੀ ਆ ਕੰਪੈਲਡ। ਇਹਦਾ ਮਤਲਬ ਹੁੰਦਾ ਮਜਬੂਰ ਕਰਨਾ। ਕੰਪੈਲ, ਕੰਪੈਲਡ, ਕੰਪੈਲਡ। ਅਗਲੀ ਆਪਣੀ ਵਰਬ ਆ ਡਿਮਿਨਿਸ਼। ਡਿਮਿਨਿਸ਼ ਦੀ ਸੈਕਿੰਡ ਵਰਬ ਹੁੰਦੀ ਆ ਡਿਮਿਨਿਸ਼ਡ, ਥਰਡ ਵਰਬ ਹੁੰਦੀ ਆ ਡਿਮਿਨਿਸ਼ਡ। ਇਹਦਾ ਮਤਲਬ ਹੁੰਦਾ ਘਟਾਉਣਾ। ਡਿਮਿਨਿਸ਼, ਡਿਮਿਨਿਸ਼ਡ, ਡਿਮਿਨਿਸ਼ਡ। ਅਗਲੀ ਆਪਣੀ ਵਰਬ ਆ ਕਨੈਕਟ। ਕਨੈਕਟ ਦੀ ਸੈਕਿੰਡ ਵਰਬ ਹੁੰਦੀ ਆ ਕਨੈਕਟਡ, ਥਰਡ ਵਰਬ ਹੁੰਦੀ ਆ ਕਨੈਕਟਡ। ਇਹਦਾ ਮਤਲਬ ਹੁੰਦਾ ਜੋੜਨਾ। Connect, connected, connected. ਅਗਲੀ ਆਪਣੀ ਵਰਬ ਹੁੰਦੀ ਆ ਡਿਮੋਲਿਸ਼। ਡਿਮੋਲਿਸ਼ ਦੀ ਸੈਕਿੰਡ ਵਰਬ ਹੁੰਦੀ ਆ ਡਿਮੋਲਿਸ਼ਡ, ਥਰਡ ਵਰਬ ਹੁੰਦੀ ਆ ਡਿਮੋਲਿਸ਼ਡ। ਇਹਦਾ ਮਤਲਬ ਹੁੰਦਾ ਢਾਉਣਾ। ਡਿਮੋਲਿਸ਼, ਡਿਮੋਲਿਸ਼ਡ, ਡਿਮੋਲਿਸ਼ਡ। ਅਗਲੀ ਆਪਣੀ ਵਰਬ ਆ ਕਨਕਰ। ਕਨਕਰ ਦੀ ਸੈਕਿੰਡ ਵਰਬ ਹੁੰਦੀ ਆ ਕਨਕਰਡ, ਥਰਡ ਵਰਬ ਹੁੰਦੀ ਆ ਕਨਕਰਡ। ਇਹਦਾ ਮਤਲਬ ਹੁੰਦਾ ਜਿੱਤਣਾ। ਕਨਕਰ, ਕਨਕਰਡ, ਕਨਕਰਡ। ਅਗਲੀ ਆਪਣੀ ਵਰਬ ਆ ਅਪੀਅਰ। ਅਪੀਅਰ ਦੀ ਸੈਕਿੰਡ ਵਰਬ ਹੁੰਦੀ ਆ ਅਪੀਅਰਡ, ਥਰਡ ਵਰਬ ਹੁੰਦੀ ਆ ਅਪੀਅਰਡ। ਇਹਦਾ ਮਤਲਬ ਨਜ਼ਰ ਆਉਣਾ। ਅਪੀਅਰ, ਅਪੀਅਰਡ, ਅਪੀਅਰਡ। ਅਗਲੀ ਆਪਣੀ ਵਰਬ ਆ ਡਿਸਅਪੀਅਰ। ਡਿਸਅਪੀਅਰ ਦੀ ਸੈਕਿੰਡ ਵਰਬ ਹੁੰਦੀ ਆ ਡਿਸਅਪੀਅਰਡ, ਥਰਡ ਵਰਬ ਹੁੰਦੀ ਆ ਡਿਸਅਪੀਅਰਡ। ਇਹਦਾ ਮਤਲਬ ਗਾਇਬ ਹੋਣਾ। ਡਿਸਅਪੀਅਰ, ਡਿਸਅਪੀਅਰਡ, ਡਿਸਅਪੀਅਰਡ। ਅਗਲੀ ਆਪਣੀ ਵਰਬ ਆ ਇਨਲਾਈਟਨ। ਇਨਲਾਈਟਨ ਦੀ ਸੈਕਿੰਡ ਵਰਬ ਹੁੰਦੀ ਆ ਇਨਲਾਈਟਨਡ, ਥਰਡ ਵਰਬ ਹੁੰਦੀ ਆ ਇਨਲਾਈਟਨਡ। ਇਹਦਾ ਮਤਲਬ ਗਿਆਨ ਦੇਣਾ। ਇਨਲਾਈਟਨ, ਇਨਲਾਈਟਨਡ, ਇਨਲਾਈਟਨਡ। ਅਗਲੀ ਆਪਣੀ ਵਰਬ ਆ ਕੰਸੈਂਟ। ਕੰਸੈਂਟ ਦੀ ਸੈਕਿੰਡ ਵਰਬ ਹੁੰਦੀ ਆ ਕੰਸੈਂਟਡ, ਥਰਡ ਵਰਬ ਹੁੰਦੀ ਆ ਕੰਸੈਂਟਡ। ਇਹਦਾ ਮਤਲਬ ਸਹਿਮਤੀ ਦੇਣਾ। ਕੰਸੈਂਟ, ਕੰਸੈਂਟਡ, ਕੰਸੈਂਟਡ। ਅਗਲੀ ਆਪਣੀ ਵਰਬ ਆ ਡਿਸਕਵਰ। ਡਿਸਕਵਰ ਦੀ ਸੈਕਿੰਡ ਵਰਬ ਹੁੰਦੀ ਆ ਡਿਸਕਵਰਡ, ਥਰਡ ਵਰਬ ਹੁੰਦੀ ਆ ਡਿਸਕਵਰਡ। ਇਹਦਾ ਮਤਲਬ ਖੋਜ ਕਰਨੀ। Discover, discovered, discovered. ਆਪਣੀ ਅਗਲੀ ਵਰਬ ਆ ਕੰਸੀਡਰ। ਕੰਸੀਡਰ ਦੀ ਸੈਕਿੰਡ ਵਰਬ ਹੁੰਦੀ ਆ ਕੰਸੀਡਰਡ, ਥਰਡ ਵਰਬ ਹੁੰਦੀ ਆ ਕੰਸੀਡਰਡ। ਇਹਦਾ ਮਤਲਬ ਮੰਨਣਾ। Consider, considered, considered.
ਅਗਲੀ ਆਪਣੀ ਵਰਬ ਆ ਡਾਇਰੈਕਟ। ਡਾਇਰੈਕਟ ਦੀ ਸੈਕਿੰਡ ਵਰਬ ਹੁੰਦੀ ਆ ਡਾਇਰੈਕਟਡ, ਥਰਡ ਵਰਬ ਹੁੰਦੀ ਆ ਡਾਇਰੈਕਟਡ। ਇਹਦਾ ਮਤਲਬ ਨਿਰਦੇਸ਼ ਦੇਣਾ ਜਾਂ ਦਿਸ਼ਾ ਦੇਣਾ। Direct, directed, directed. ਅਗਲੀ ਆਪਣੀ ਵਰਬ ਆ ਕੰਸਿਸਟ। ਕੰਸਿਸਟ ਦੀ ਸੈਕਿੰਡ ਵਰਬ ਹੁੰਦੀ ਆ ਕੰਸਿਸਟਡ, ਥਰਡ ਵਰਬ ਹੁੰਦੀ ਆ ਕੰਸਿਸਟਡ। ਇਹਦਾ ਮਤਲਬ ਸ਼ਾਮਲ ਹੋਣਾ। ਕੰਸਿਸਟ, ਕੰਸਿਸਟਡ, ਕੰਸਿਸਟਡ। ਅਗਲੀ ਆਪਣੀ ਵਰਬ ਆ ਡਿਸਪਲੇ। ਡਿਸਪਲੇ ਦੀ ਸੈਕਿੰਡ ਵਰਬ ਹੁੰਦੀ ਆ ਡਿਸਪਲੇਡ, ਥਰਡ ਵਰਬ ਹੁੰਦੀ ਆ ਡਿਸਪਲੇਡ। ਇਹਦਾ ਮਤਲਬ ਹੁੰਦਾ ਦਿਖਾਉਣਾ। ਡਿਸਪਲੇ, ਡਿਸਪਲੇਡ, ਡਿਸਪਲੇਡ। ਅਗਲੀ ਆਪਣੀ ਵਰਬ ਆ ਓਬੇ। ਓਬੇ ਦੀ ਸੈਕਿੰਡ ਵਰਬ ਹੁੰਦੀ ਆ ਓਬੇਡ, ਥਰਡ ਵਰਬ ਹੁੰਦੀ ਆ ਓਬੇਡ। ਇਹਦਾ ਮਤਲਬ ਆਗਿਆ ਮੰਨਣਾ। ਓਬੇ, ਓਬੇਡ, ਓਬੇਡ। ਅਗਲੀ ਆਪਣੀ ਵਰਬ ਹੁੰਦੀ ਆ ਡਿਸਓਬੇ। ਡਿਸਓਬੇ ਦੀ ਸੈਕਿੰਡ ਵਰਬ ਹੁੰਦੀ ਆ ਡਿਸਓਬੇਡ, ਥਰਡ ਵਰਬ ਹੁੰਦੀ ਆ ਡਿਸਓਬੇਡ। ਇਹਦਾ ਮਤਲਬ ਨਾ ਮੰਨਣਾ। ਡਿਸਓਬੇ, ਡਿਸਓਬੇਡ, ਡਿਸਓਬੇਡ। ਅਗਲੀ ਆਪਣੀ ਵਰਬ ਆ ਕੰਸਾਈਨ। ਕੰਸਾਈਨ ਦੀ ਸੈਕਿੰਡ ਵਰਬ ਹੁੰਦੀ ਆ ਕੰਸਾਈਨਡ, ਥਰਡ ਵਰਬ ਹੁੰਦੀ ਆ ਕੰਸਾਈਨਡ। ਇਹਦਾ ਮਤਲਬ ਭੇਜਣਾ। ਕੰਸਾਈਨ, ਕੰਸਾਈਨਡ, ਕੰਸਾਈਨਡ।
ਆਪਣੀ ਅਗਲੀ ਵਰਬ ਆ ਡਾਊਨਲੋਡ। ਡਾਊਨਲੋਡ ਦੀ ਸੈਕਿੰਡ ਵਰਬ ਹੁੰਦੀ ਆ ਡਾਊਨਲੋਡਡ, ਥਰਡ ਵਰਬ ਹੁੰਦੀ ਆ ਡਾਊਨਲੋਡਡ। ਇਹਦਾ ਮਤਲਬ ਡਾਊਨਲੋਡ ਕਰਨਾ। ਡਾਊਨਲੋਡ, ਡਾਊਨਲੋਡਡ, ਡਾਊਨਲੋਡਡ।
ਆਪਣੀ ਅਗਲੀ ਵਰਬ ਆ ਕੰਸਟਰਕਟ। ਕੰਸਟਰਕਟ ਦੀ ਸੈਕਿੰਡ ਵਰਬ ਹੁੰਦੀ ਆ ਕੰਸਟਰਕਟਡ, ਥਰਡ ਵਰਬ ਹੁੰਦੀ ਆ ਕੰਸਟਰਕਟਡ। ਇਹਦਾ ਮਤਲਬ ਨਿਰਮਾਣ ਕਰਨਾ। ਕੰਸਟਰਕਟ, ਕੰਸਟਰਕਟਡ, ਕੰਸਟਰਕਟਡ। ਅਗਲੀ ਆਪਣੀ ਵਰਬ ਆ ਡਰੈਗ। ਡਰੈਗ ਦੀ ਸੈਕਿੰਡ ਵਰਬ ਹੁੰਦੀ ਆ ਡਰੈਗਡ, ਥਰਡ ਵਰਬ ਹੁੰਦੀ ਆ ਡਰੈਗਡ। ਇਹਦਾ ਮਤਲਬ ਘੜੀਸਣਾ। ਡਰੈਗ, ਡਰੈਗਡ, ਡਰੈਗਡ। ਆਪਣੀ ਅਗਲੀ ਵਰਬ ਆ ਡਰੈਸ। ਡਰੈਸ ਦੀ ਸੈਕਿੰਡ ਵਰਬ ਹੁੰਦੀ ਆ ਡਰੈਸਡ, ਥਰਡ ਵਰਬ ਹੁੰਦੀ ਆ ਡਰੈਸਡ। ਇਹਦਾ ਮਤਲਬ ਕੱਪੜੇ ਪਾਉਣਾ। ਡਰੈਸ, ਡਰੈਸਡ, ਡਰੈਸਡ। ਅਗਲੀ ਆਪਣੀ ਵਰਬ ਆ ਕੰਟੇਨ। ਕੰਟੇਨ ਦੀ ਸੈਕਿੰਡ ਵਰਬ ਹੁੰਦੀ ਆ ਕੰਟੇਨਡ, ਥਰਡ ਵਰਬ ਹੁੰਦੀ ਆ ਕੰਟੇਨਡ। ਇਹਦਾ ਮਤਲਬ ਸ਼ਾਮਲ ਹੈ। ਕੰਟੇਨ, ਕੰਟੇਨਡ, ਕੰਟੇਨਡ। ਅਗਲੀ ਆਪਣੀ ਵਰਬ ਆ ਰਿਫਿਊਜ਼। ਰਿਫਿਊਜ਼ ਦੀ ਸੈਕਿੰਡ ਵਰਬ ਹੁੰਦੀ ਹੈ ਰਿਫਿਊਜ਼ਡ, ਥਰਡ ਵਰਬ ਹੁੰਦੀ ਹੈ ਰਿਫਿਊਜ਼ਡ। ਇਹਦਾ ਮਤਲਬ ਮਨਾ ਕਰਨਾ। ਰਿਫਿਊਜ਼, ਰਿਫਿਊਜ਼ਡ, ਰਿਫਿਊਜ਼ਡ।
ਆਪਣੀ ਅਗਲੀ ਵਰਬ ਆ ਕੰਟਰੈਕਟ। ਕੰਟਰੈਕਟ ਦੀ ਸੈਕਿੰਡ ਵਰਬ ਹੁੰਦੀ ਆ ਕੰਟਰੈਕਟਡ, ਥਰਡ ਵਰਬ ਹੁੰਦੀ ਆ ਕੰਟਰੈਕਟਡ। ਇਹਦਾ ਮਤਲਬ ਹੁੰਦਾ ਇਕਰਾਰਨਾਮਾ ਕਰਨਾ। ਕੰਟਰੈਕਟ, ਕੰਟਰੈਕਟਡ, ਕੰਟਰੈਕਟਡ।
ਅਗਲੀ ਆਪਣੀ ਵਰਬ ਆ ਐਕਸਕਲੇਮ। ਐਕਸਕਲੇਮ ਦੀ ਸੈਕਿੰਡ ਵਰਬ ਹੁੰਦੀ ਆ ਐਕਸਕਲੇਮਡ, ਥਰਡ ਵਰਬ ਹੁੰਦੀ ਆ ਐਕਸਕਲੇਮਡ। ਇਹਦਾ ਮਤਲਬ ਚਿੱਲਾ ਕੇ ਕਹਿਣਾ।
ਚੀਕ ਚੀਕ ਕੇ ਕਹਿਣਾ। ਐਕਸਕਲੇਮ, ਐਕਸਕਲੇਮਡ, ਐਕਸਕਲੇਮਡ। ਅਗਲੀ ਆਪਣੀ ਵਰਬ ਆ ਕੰਸਲਟ। ਕੰਸਲਟ ਦੀ ਸੈਕਿੰਡ ਵਰਬ ਹੁੰਦੀ ਆ ਕੰਸਲਟਡ, ਥਰਡ ਵਰਬ ਹੁੰਦੀ ਆ ਕੰਸਲਟਡ। ਇਹਦਾ ਮਤਲਬ ਸਲਾਹ ਲੈਣਾ। ਕੰਸਲਟ, ਕੰਸਲਟਡ, ਕੰਸਲਟਡ। ਅਗਲੀ ਆਪਣੀ ਵਰਬ ਆ ਐਕਸਪੈਂਡ। ਐਕਸਪੈਂਡ ਦੀ ਸੈਕਿੰਡ ਵਰਬ ਹੁੰਦੀ ਹੈ ਐਕਸਪੈਂਡਡ, ਥਰਡ ਵਰਬ ਹੁੰਦੀ ਹੈ ਐਕਸਪੈਂਡਡ। ਇਹਦਾ ਮਤਲਬ ਹੁੰਦਾ ਫੈਲਾਉਣਾ। ਐਕਸਪੈਂਡ, ਐਕਸਪੈਂਡਡ, ਐਕਸਪੈਂਡਡ। ਅਗਲੀ ਆਪਣੀ ਵਰਬ ਆ ਫੇਲ। ਫੇਲ ਦੀ ਸੈਕਿੰਡ ਵਰਬ ਹੁੰਦੀ ਆ ਫੇਲਡ, ਥਰਡ ਵਰਬ ਹੁੰਦੀ ਆ ਫੇਲਡ। ਇਹਦਾ ਮਤਲਬ ਅਸਫਲ ਹੋਣਾ। ਫੇਲ, ਫੇਲਡ, ਫੇਲਡ। ਅਗਲੀ ਆਪਣੀ ਵਰਬ ਆ ਐਕਸਪ੍ਰੈਸ। ਐਕਸਪ੍ਰੈਸ ਦੀ ਸੈਕਿੰਡ ਵਰਬ ਹੁੰਦੀ ਆ ਐਕਸਪ੍ਰੈਸਡ, ਥਰਡ ਵਰਬ ਹੁੰਦੀ ਆ ਐਕਸਪ੍ਰੈਸਡ। ਇਹਦਾ ਮਤਲਬ ਬਿਆਨ ਕਰਨਾ ਜਾਂ ਪ੍ਰਗਟ ਕਰਨਾ। ਐਕਸਪ੍ਰੈਸ, ਐਕਸਪ੍ਰੈਸਡ, ਐਕਸਪ੍ਰੈਸਡ। ਅਗਲੀ ਆਪਣੀ ਵਰਬ ਆ ਕੰਟਰੋਲ। ਕੰਟਰੋਲ ਦੀ ਸੈਕਿੰਡ ਵਰਬ ਹੁੰਦੀ ਆ ਕੰਟਰੋਲਡ, ਥਰਡ ਵਰਬ ਹੁੰਦੀ ਆ ਕੰਟਰੋਲ। ਇਹਦਾ ਮਤਲਬ ਕਾਬੂ ਪਾਉਣਾ। Control, controlled, controlled.
ਸੋ ਇਹ ਸੀ ਆਪਣੀ ਅੱਜ ਦੀ ਕਲਾਸ। I hope ਇੱਕ ਇੱਕ ਵਰਬ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਆ। ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਆ ਤਾਂ ਤੁਹਾਨੂੰ ਸਾਡੇ ਕੋਲ ਪ੍ਰੋਪਰ ਕਲਾਸ ਜੁਆਇਨ ਕਰਨੀ ਪਊਗੀ। ਅਸੀਂ ਪਰਸਨਲ ਕਲਾਸ ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਇੱਕ ਟਾਈਮ ਤੇ ਇੱਕ ਸਟੂਡੈਂਟ ਹੀ ਬੈਠਦਾ ਆ ਤੇ ਟਾਈਮਿੰਗ ਵੀ ਸਟੂਡੈਂਟ ਦੇ ਅਕੋਰਡਿੰਗ ਹੀ ਡਿਸਾਈਡ ਹੁੰਦਾ ਆ। ਸੋ ਆਪਣੀ ਪਰਸਨਲ ਕਲਾਸ ਬੁੱਕ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰ ਸਕਦੇ ਆ। Thank you.